ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੇ ਵੱਛੀਆਂ ਲੈ ਕੇ ਆਏ ਆ ਤੇ ਆਪਣੇ ਆਪ ਦੇ ਘਰ ਦੀ ਵੀਡੀਓ ਆ, ਤੇ ਛੇ ਵੱਛੀਆਂ ਦੀ ਬਣਦੀ ਜਿਹੜੀ ਡਿਟੇਲ ਆ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਾਰਮ ਦੇ ਵਿੱਚੋਂ ਆਪਾਂ ਵੱਛੀਆਂ ਵੀਰ ਜੀ ਇਹ ਖਰੀਦੀਆਂ ਨੇ, ਛੇ ਦੀਆਂ ਛੇ ਨਗ ਵੱਛੀਆਂ ਫਾਰਮ ਦੇ ਵਿੱਚੋਂ ਖਰੀਦੀਆਂ ਨੇ ਤੇ ਕੱਲੀ ਕੱਲੀ ਦੀ ਸਾਰੀ ਡਿਟੇਲ ਦਵਾਂਗੇ। ਇੱਕ ਵਾਰੀ ਮੋਟੀ ਮੋਟੀ ਝਾਤੀ ਮਾਰ ਲਓ। ਥੋੜੀ ਜੀ ਸੰਭਾਈ ਕੰਨੀਓਂ ਮੰਨ ਕੇ ਚਲੋ ਰਹੀਆਂ ਵੀਆਂ ਨੇ ਕਮਜ਼ੋਰ, ਤੇ ਪਰ ਜੇ ਬਰੀਡ ਵਾਈਜ਼ ਗੱਲ ਕਰੀਏ ਤਾਂ ਵੀਰ ਦੇ ਟੀਕੇ ਟੂਕੇ ਬਹੁਤ ਸੋਹਣੇ ਪਸ਼ੂਆਂ ਦੇ ਭਰਾ ਕੇ ਜਾਣੀ ਵਧੀਆ ਬਰੀਡ ਤਿਆਰ ਕਰੀ ਸੀ। ਤੁਹਾਨੂੰ ਪਤਾ ਲੇਬਰ ਦੀ ਸਮੱਸਿਆ ਅੱਜ ਕੱਲ੍ਹ ਆਉਂਦੀ ਆ, ਲੇਬਰ ਦੀ ਸਮੱਸਿਆ ਕਰਕੇ ਵੱਛੀਆਂ ਸਾਰੀਆਂ ਵੀਰ ਨੇ ਵੇਚੀਆਂ ਨੇ। ਤੇ ਬਰੀਡ ਵਾਈਜ਼ ਜੇ ਦੇਖੀਏ ਵੱਛੀਆਂ ਬਹੁਤ ਟੌਪ ਦੀਆਂ ਨੇ। ਥੋੜੀ ਜਿਹੀ ਸੰਭਾਈ ਕੰਨੀਓਂ ਰਹੀਆਂ ਵੀਆਂ ਸੀਗੀਆਂ, ਥੋੜੀ ਜਿਹੀ ਚਿਚੜੀ ਚੁਚੜੀ ਜੀ ਤੇ ਵੇਦਾ ਜਿਹਾ ਜ਼ਿਆਦਾ ਲੱਗਿਆ ਹੋਇਆ ਕਰਕੇ। ਚਾਰੇ ਚਾਰੇ ਥਣ ਆ ਬਾਈ ਜੀ ਸਾਰੀਆਂ ਵੱਛੀਆਂ ਦੇ, ਸਾਰੀਆਂ ਹੀ ਖੀਰੀਆਂ ਨੇ। ਕੱਲੀ ਆਹ ਵੱਛੀ ਨੇ ਇੱਕ ਦੰਦ ਸਿੱਟਿਆ ਤੇ ਤਿੰਨ ਮਹੀਨੇ ਦੀ ਗੱਭਣ, ਕਨਫਰਮ ਚੈੱਕ ਪਾਸ ਆ ਜੀ। ਕੋਈ ਵੀ ਵੀਰ ਚੈੱਕ ਪਾਸ ਕਰਾ ਕੇ ਲੈ ਆ ਸਕਦਾ। ਤੇ ਬਾਕੀ ਵੱਛੀਆਂ ਸਾਰੀਆਂ ਖੀਰੀਆਂ ਨੇ ਤੇ ਕੋਈ ਵੀ ਦੋਂਦੀ ਨਹੀਂ ਇਹਨਾਂ ਦੇ ਵਿੱਚੋਂ। ਇੱਕ ਉਹ ਵੱਛੀ ਨੇ ਇਕੱਲਾ ਦੰਦ ਤੋੜਿਆ, ਉਹ ਤਿੰਨ ਮਹੀਨਿਆਂ ਦੀ ਗੱਭਣ ਆ ਜੀ ਪਲੱਸ। ਜੇ ਇੱਕ ਨੰਬਰ ਵੱਛੀ ਤੋਂ ਆਪਾਂ ਸ਼ੁਰੂ ਕਰੀਏ, ਇਹ ਵੱਛੀ ਤਿੰਨ ਮਹੀਨਿਆਂ ਦੀ ਹੈ ਜੀ, ਤੇ ਜਿਹੜੀ ਇਹਦੇ ਨਾਲ ਦੀ ਵੱਛੀ ਹੈ ਇਹ ਛੇ ਮਹੀਨਿਆਂ ਦੀ ਹੈ ਜੀ। ਥੋੜੀਆਂ ਜਿਹੀਆਂ ਸੰਭਾਈ ਕੰਨੋਂ ਹਜੇ ਤਾਂ ਨਮਾਤੀਆਂ, ਜੇ ਤੁਸੀਂ ਕੱਲ ਵੀਡੀਓ ਦੇਖ ਲੈਂਦੇ ਤੁਸੀਂ ਇਹਨਾਂ ਨੂੰ ਇਹ ਦੇਖਣ ਯੋਗ ਹੀ ਨਹੀਂ ਸੀ ਲੱਗਦੀਆਂ, ਇੰਨਾ ਮਾੜਾ ਹਾਲ ਸੀ ਕਿਉਂਕਿ ਫਾਰਮਾਂ 'ਚ ਖੁੱਲੀਆਂ ਰਹਿੰਦੀਆਂ ਗਾਰੇ ਗੂਰੇ ਦੇ ਵਿੱਚ। ਤੇ ਇਹ ਛੇ ਮਹੀਨਿਆਂ ਦੀ ਹੈ ਜੀ। ਆਹ ਵੱਛੀ ਇੱਕ ਸਾਲ ਦੀ ਹੋ ਗਈ ਜੀ, ਇੱਕ ਵਾਰੀ ਤਾਰਾਂ ਦੇ ਹਟੀ ਹੈ। ਚਾਰੇ ਥਣ ਨਿਖੜਵੇਂ ਪੂਰੇ, ਦੰਦਾਂ ਦੀ ਖੀਰੀ। ਆਹ ਵੱਛੀ ਨੇ ਇੱਕ ਦੰਦ ਹਜੇ ਤੋੜਿਆ ਹੀ ਆ। ਇਹ ਵੱਛੀ ਮੰਨ ਕੇ ਚਲੋ ਡੇਢ ਕੁ ਸਾਲ ਦੀ ਆ ਤੇ ਤਿੰਨ ਮਹੀਨਿਆਂ ਤੋਂ ਪਲੱਸ ਇਹ ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆ ਜੀ। ਤੇ ਆਹ ਵੱਛੀ ਆ ਜਿਹੜੀ ਦਸ ਮਹੀਨਿਆਂ ਦਾ ਬੱਚਾ ਜੀ, ਬਹੁਤ ਸੋਹਣਾ। ਥਣ ਥੁਣ ਚਾਰੇ ਆ ਸਾਰੇ, ਸਾਰੇ ਵੱਛੀਆਂ ਦੇ ਥਣ ਚਾਰੇ ਚਾਰੇ ਆ ਜੀ। ਹੜ ਤੇ ਇਹ ਦਸਾਂ ਕੁ ਮਹੀਨਿਆਂ ਦਾ ਬੱਚਾ। ਆਹ ਵੱਛੀ ਹੈਗੀ ਆ ਗਿਆਰਾਂ ਮਹੀਨਿਆਂ ਦੀ ਜੀ। ਛੇ ਵੱਛੀਆਂ ਜੀ, ਛੇ ਦੀਆਂ ਛੇ ਇਕੱਠੀਆਂ ਆਈਆਂ ਆਪਣੇ ਕੋਲੇ ਫਾਰਮ ਚੋਂ ਤੇ ਛੇ ਦੀਆਂ ਛੇ ਹੀ ਆਪਾਂ ਸੇਲ ਕਰਨੀਆਂ ਜੀ। ਇਹਨਾਂ ਚੋਂ ਇੱਕ ਵੱਛੀ ਤਿੰਨ ਮਹੀਨੇ ਦੀ ਪਲੱਸ ਗੱਭਣ ਆ ਤਿੰਨ ਤੋਂ, ਤੇ ਬਾਕੀ ਜਿਹੜੀਆਂ ਹੈਗੀਆਂ ਹਜੇ ਖਾਲੀ ਨੇ। ਇੱਕ ਇੱਕ ਵਾਰੀ ਤਾਰਾਂ ਵਿੱਚ ਦੋ ਵੱਛੀਆਂ ਦੇ ਹਟੀਆਂ ਜੀ। ਬਰੀਡ ਵਾਈਜ਼ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀਆਂ ਨੇ, ਕਿਸੇ ਪਿੱਛੇ ਕਮੀ ਨਹੀਂ। ਆਹ ਵੱਛੀ ਹੁਣ ਦੇਖੋ ਕਿੰਨੀ ਸੋਹਣੀ ਝੋਲੀ ਆ, ਇੱਥੋਂ ਦੂਰ ਤੋਂ ਵੀ ਇੰਨੀ ਦਿਖ ਰਹੀ ਆ। ਵੱਛੀਆਂ ਸਾਂਭਣ ਵਾਲੀਆਂ ਨੇ, ਸੰਭਾਈ ਤੋਂ ਬਿਨਾਂ ਖੜੀਆਂ ਸੀ ਥੋੜੀਆਂ ਜਿਹੀਆਂ, ਲੇਬਰ ਦੀ ਸਮੱਸਿਆ ਕਰਕੇ ਇਹ ਦਿੱਕਤ ਆ ਜਾਂਦੀ ਆ ਫਾਰਮਾਂ ਦੇ ਵਿੱਚ। ਪਰ ਬਰੀਡ ਵਾਈਜ਼ ਬਹੁਤ ਸੋਹਣਾ ਟੀਕੇ ਭਰਾ ਕੇ ਵਧੀਆ ਮਾਲ ਤਿਆਰ ਕਰਿਆ ਹੋਇਆ ਸੀ ਵੀਰ ਦਾ। ਇਹਦੇ ਵਿੱਚ ਜੀ ਜੇ ਹੁਣ ਤੁਸੀਂ ਕੱਲੀਆਂ, ਕਈ ਵੀਰ ਕਹਿ ਦਿੰਦੇ ਅਸੀਂ ਇੱਕ ਜਾਂ ਦੋ ਲੈਣੀਆਂ, ਜਿੱਦਾਂ ਹੁਣ ਆਹ ਵੱਛੀ ਦੇਖ ਰਹੇ ਹੋ ਤੁਸੀਂ, ਇਹਦੀ ਮਾਰਕੀਟ ਦੇ ਹਿਸਾਬ ਨਾਲ ਕੀਮਤ ਤੀਹ ਹਜ਼ਾਰ ਬਣਦੀ ਹੈ ਜੀ। ਤੇ ਇਹਦੇ ਵਿੱਚੋਂ ਜਿਵੇਂ ਆਹ ਵੱਛੀ ਇੱਕ ਨੰਬਰ ਤੇ ਤੁਸੀਂ ਦੇਖ ਰਹੇ ਹੋ ਜਾਂ ਆਹ ਬੱਚਾ ਦੇਖ ਰਹੇ ਹੋ, ਜਾਣੀ ਅਲੱਗ-ਅਲੱਗ ਜੇ ਬਾਈ ਤੁਸੀਂ ਕਹੋਗੇ ਤਾਂ ਰੇਟ ਜ਼ਿਆਦਾ ਘੱਟ ਵੱਧ, ਅਗਲਾ ਕਹਿੰਦਾ ਮਹਿੰਗੀਆਂ ਹੋ ਗਈਆਂ। ਇਕੱਠੀਆਂ ਲਵੋਗੇ ਤਾਂ ਬਹੁਤ ਜ਼ਿਆਦਾ ਵਾਜਬ ਰੇਟ ਦੇ ਵਿੱਚ ਵੱਛੀਆਂ ਆਪਣੇ ਕੋਲੇ ਆਈਆਂ ਤੇ ਬਹੁਤ ਵਾਜਬ ਰੇਟ ਜੀ ਆਪਾਂ ਥੋੜੇ ਨਫੇ ਨਾਲ ਆਪਾਂ ਇਹ ਦੇ ਦੇਣੀਆਂ ਨੇ।
ਵਾਜਬ ਨਫੇ ਨਾਲ ਹੀ ਆਈਆਂ ਜੀ, ਵਾਜਬ ਨਫੇ ਨਾਲ ਹੀ ਆਪਾਂ ਇਹ ਦੇ ਦੇਣੀਆਂ ਤੁਹਾਨੂੰ। ਤੇ ਇਕੱਠੀਆਂ ਜਿਹੜਾ ਕੋਈ ਵੀਰ ਲੂ, ਉਹਦਾ ਬਹੁਤ ਜ਼ਿਆਦਾ ਫਾਇਦਾ ਹੋ ਜਾਣਾ ਬਾਈ, ਪੂਰਾ ਹੀ ਫਾਇਦਾ ਹੋ ਜਾਣਾ ਉਹ ਬੰਦੇ ਦਾ। ਜੇ ਹੁਣ ਕੱਲੀਆਂ ਬੱਸੀਆਂ, ਹੁਣ ਜੇ ਬੱਸੀ ਤੀਹ ਹਜ਼ਾਰ ਦੀ ਆ ਕੱਲੂ ਹੀ ਜੇ ਦੇਖਿਆ ਜਾਵੇ ਤਾਂ ਫਿਰ ਇਹ ਲੋਟ ਨਹੀਂ ਹੋਣਾ। ਕੱਲੀ ਬੱਸੀ ਗੱਭਣ ਆ, ਇਹ ਜੇ ਲਾਈਏ ਪੈਂਤੀ ਹਜ਼ਾਰ ਦੀ ਮੰਨ ਕੇ ਚੱਲੀਏ, ਐਂ ਲੋਟ ਨਹੀਂ ਆਉਣਾ, ਫਿਰ ਰੇਟ ਬਾਹਲਾ ਜ਼ਿਆਦਾ ਹੋ ਜੂ। ਪਰ ਜੇ ਇਕੱਠੀਆਂ ਲਵਾਂਗੇ, ਬਹੁਤ ਹੀ ਵਾਜਬ ਰੇਟ ਦੇ ਵਿੱਚ ਬੱਸੀਆਂ ਪੈਣਗੀਆਂ ਤੁਹਾਨੂੰ, ਕੋਈ ਐਂ ਨਹੀਂ ਕਹੂਗਾ ਵੀਰ ਵੀ ਮਹਿੰਗੀਆਂ ਨੇ। ਤੇ ਆਹ ਦੋ ਬੱਚੇ ਨੇ ਤਿੰਨ ਮਹੀਨੇ ਦੀ ਤੇ ਛੇ ਮਹੀਨੇ ਦੀ, ਬਾਕੀ ਚਾਰੇ ਬੱਸੀਆਂ ਇੱਕ ਗੱਭਣੀਆਂ ਤੇ ਤਿੰਨ ਗੱਭਣਾ ਹੋਣ ਦੇ ਕਾਬਲ ਨੇ ਜੀ। ਜੇ ਕਿਸੇ ਵੀਰ ਭਰਾ ਨੂੰ ਬੱਸੀਆਂ ਪਸੰਦ ਆਉਣੀਆਂ, ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ ਗਾ, ਤਾਂ ਆਪਣੇ ਨਾਲ ਕੰਟੈਕਟ ਕਰਕੇ ਪਚਾਨਵੇਂ ਨੌਂ ਦੋ ਦੋ ਚੁਹੱਤਰ ਪੰਜ ਸੌ ਇਕਹੱਤਰ ਤੇ ਤੁਸੀਂ ਇਹ ਬੱਸੀਆਂ ਖਰੀਦ ਸਕਦੇ ਹੋ। ਬੀੜ ਬਾਜ ਬੱਚੇ ਸੋਹਣੇ ਆ ਸਾਰੇ, ਤੇ ਥੋੜੀ ਜਿਹੀ ਸਮਾਈ ਕੰਨੀਓਂ ਖੜੀਆਂ ਨੇ, ਬਸ ਦੋ ਕੁ ਮਹੀਨੇ ਜੇ ਵਧੀਆ ਸਾਂਭਤੀਆਂ ਤਾਂ ਗੱਲ ਬਣੀ ਪਈ ਵਾਲਾ ਕੰਮ ਹੀ ਆ ਬਸ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ। ਮਿਲਦੇ ਆ ਕਿਸੇ ਜਲਦ ਨਵੀਂ ਵੀਡੀਓ ਦੇ ਨਾਲ।